ਸਰਬਤ ਦਾ ਪਲਾ ਚੈਰੀਟੇਬਲ ٹرسٹ ਦੇ ਮੁਖੀ ਅਤੇ ਪ੍ਰਸਿੱਧ ਉਦੋਂਗਪਤੀ ਐਸ ਪੀ ਐਸ ਉਭਰਾਏ ਵੱਲੋਂ ਆਪਣੀ ਟੀਮ ਸਮੇਤ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਜਾ ਲੈ ਕੇ ਲੋਕਾਂ ਦੇ ਨਾਲ ਦਰਦ ਵੰਡਾਇਆ ਗਿਆ। ਇਸ ਮੌਕੇ ਤੇ ਉਹਨਾਂ ਵੱਲੋਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਮੁੜ ਵਸੇਬੇ ਕਾਰਜਾਂ ਲਈ ਸਹਿਯੋਗ ਦੇਣ ਦਾ ਐਲਾਨ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਪ੍ਰਭਾਵਿਤ ਪਰਿਵਾਰਾਂ ਦਾ ਸਹਿਯੋਗ ਕਰਨ ਲਈ ਵਿਸ਼ੇਸ਼ ਖਾਕਾ ਤਿਆਰ ਕਰਨ ਦੀ ਵੀ ਗੱਲ ਆਖੀ ਗਈ। ਕਿਸਮੋ ਕੇ ਮੀਡੀਆ ਨਾਲ ਗਲਪਤ ਕਰਦੇ ਪਰਚੀ ਸਮਾਜ ਸੇਵੀ ਐਸ ਪੀ ਐਸ ਉਬਰਾਏ ਨੇ ਕੀ ਕਿਹਾ ਤੁਸੀਂ ਵੀ ਸੁਣੋ ਖੂ ਪੰਜਾਬ ਇਸ ਲਈ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਹੀ ਮੁਸ਼ਕਲ ਦੀ ਘੜੀ ਚ ਲੰਘ ਰਿਹਾ ਹੈ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵਾਰ ਜਿਹੜਾ ਹਿਮਾਚਲ ਚ ਬੱਦਲ ਵੀ ਫਟੇ ਵਰਖਾ ਬਹੁਤ ਜ਼ਿਆਦਾ ਹੋਈਆਂ ਤੇ ਜਿਹੜੀ ਪਾਣੀ ਦੀ ਮਾਰ ਵਜਣੀ ਸੀ ਸਾਰੀ ਉਹ ਤਿੰਨ ਡੈਮਾਂ ਰਹੀ ਹੋ ਕੇ ਪੰਜਾਬ ਨੂੰ ਚਲਨੀ ਪਈ ਚਾਹੇ ਉਹ ਪਾਖੜਾ ਨੰਗਲ ਡੈਮ ਹੈ ਚਾਹੇ ਉਹ ਬਿਆਸ ਡੈਮ ਹੈ ਚਾਹੇ ਤਿੰਡਾ ਡੈਮ ਹੈ ਸੋ ਪਿਛਲੀ ਵਾਰੀ ਕਿਸੇ ਕੀ 2023 ਜਿਹੜੀ ਮਾਰ ਸੀ ਨਾ ਉਹ ਸਿਰਫ ਇਸ ਏਰੀਆ ਨੂੰ ਪਈ ਸੀ ਗੁਰਦਾਸਪੁਰ ਜੁਨੇ ਸੀ ਹੋਇਆ ਨਾ ਕਿਉਂਕਿ ਥਿੰ ਡੈਮ ਜਿਹੜਾ ਰਾਵੀ ਦਾ ਦਰਿਆ ਉਹਨੇ ਮਾਰ ਨਹੀਂ ਸੀ ਮਾਜੀ ਐਕਿ ਉਹਨੇ ਜਿਆਦਾ ਨੁਕਸਾਨ ਕੀਤਾ ਸੋ ਡਿਸਟ੍ਰਿਕਟ ਗੁਰਦਾਸਪੁਰ ਚ ਦਿਨਾਨਗਰ ਲ ਲਈ ਸੀ ਜਾਂ ਸੀ ਜਿਹੜਾ ਬਾਬਾ ਨਾਨਕ ਲੈ ਲਈਏ ਤੇ ਇਧਰ ਪਾਸੇ ਕਾਫੀ ਨੁਕਸਾਨ ਹੋਇਆ ਹੈ ਅਮਰਸਾ ਡਿਸਟ੍ਰਿਕਟ ਹੋਇਆ ਹੈ ਤਰਨਤਨ ਪੱਟੀ ਸਾਈਡ ਚਲ ਜੋ ਫਿਰੋਜ਼ਪੁਰ ਚਲ ਜੋ ਹੁਣ ਆ ਜਿਹੜੀ ਬੈਲਟ ਅਸੀਂ ਖੜੇ ਆ ਸੁਲਤਾਨਪੁਰ ਵੱਲੋਂ ਦੇ ਆਇਆ ਦੇਖ ਰਿਹਾ ਅਸੀਂ ਸਾਰਾ ਪਾਣੀ ਭਰਿਆ ਪਿਆ ਕਾਫੀ ਨੁਕਸਾਨ ਹੈ ਅਜੇ ਵੀ ਕੁਝ ਪਿੰਡਾਂ ਵਿੱਚ ਜਿਹੜਾ ਕਿ ਆਣਾ ਜਾਣਾ ਬੋਰਡ ਨਹੀਂ ਹੋ ਰਿਹਾ ਤੋ ਟਰੈਸਵਰ ਜਦੋਂ ਕੰਮ ਸ਼ੁਰੂ ਹੋਇਆ ਸਾਰਾ ਅਸੀਂ ਨਾਲ ਦੇ ਨਾਲ ਸਾਡੀਆਂ ਸਾਰੀਆਂ ਟੀਮਾਂ ਨੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਲਸੀ ਪਹਿਲਾਂ ਰਸ਼ਨ ਭੰਨੀ ਦੀ ਕੋਸ਼ਿਸ਼ ਕੀਤੀ ਭੇਜਿਆ ਕੁਝ ਲੇਕਿਨ ਉਸ ਤੋਂ ਬਾਅਦ ਸਾਡੇ ਗੁਰਦਾਰਿਆਂ ਨੇ ਬਾਬਿਆਂ ਨੇ ਜਾਂ ਆਪਣੀ ਸ਼ਰਮਣੀ ਕਮੇਟੀ ਜਾਂ ਸਰਕਾਰ ਨੇ ਰਸ਼ਨ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਕੋਈ ਡਿਸਟ੍ਰਿਕਟ ਅਜਿਹਾ ਨਹੀਂ ਜਿੱਥੇ ਇਹ ਡਿਮਾਂਡ ਹੈ ਕਿ ਸਾਨੂੰ ਰਸ਼ਨ ਭੇਜੋ ਸੋ ਰਸ਼ਨ ਵਾਲਾ ਕੰਮ ਨਿਕਲ ਗਿਆ ਹਾਂ ਇੱਕ ਜ਼ਰੂਰਤ ਸੀ ਸਾਨੂੰ ਕਿ ਜਦੋਂ ਮੱਛਰਦਾਨੀਆਂ ਦੇਣੀਆਂ ਪਈਆਂ بارشਾਂ ਨਹੀਂ ਰੁਕੀਆਂ ਤੇ ਪਰਪਾਲਾਂ ਦੇਣੀਆਂ ਪਈਆਂ ਨੇ ਉਦੋਂ ਬਾਅਦ ਸਾਡੀਆਂ ਮੈਡੀਸਿਨ ਜਾਣੀ ਸ਼ੁਰੂ ਹੋ ਗਈਆਂ ਹੁਣ ਅੱਜ ਸਾਡੇ ਟਰੱਕ ਜਿਹੜੇ ਨੇਗੇ ਬਾਰਡਰ ਏਰੀਆ ਤੇ ਬੀਐਸਐਫ ਨੇ ਸਰ ਤੋਂ ਮੰਗੀਆਂ ਜਿਹੜੀ ਦੋ ਬਟਾਲੀਅਨ ਹੈਗੀਆਂ ਬਟਾਲੀਆਂ ਜਿਹੜੀ 99 ਅਤੇ 155 ਸੋ ਉਹਨਾਂ ਦੇ ਕਮਾਂਡਰ ਨੇ ਸਾਡੇ ਰਿਕੁਐਸਟ ਕੀਤੀ ਸੀ ਕਿ ਸਾਨੂੰ ਕੁਝ ਦਵਾਈਆਂ ਜਾਂ ਫੋਰਸ ਵਾਂਚੀਦਾ ਅੱਜ ਸਾਰਾ ਸਾਡਾ ਟਰੱਕ ਆ ਗਿਆ ਕੱਲ ਦੋਨੋਂ ਜਗ੍ਹਾ ਉਹ ਵੀ ਸਪਲਾਈ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਚੱਲਦੇ ਰਿਹਾ ਇੱਕ ਦਿਨ ਸਿਰਫ ਮੈਨੂੰ ਮੈਂ ਜਿਹੜਾ ਵਾ ਬਣਾਣਾ ਗਿਆ ਤੇ ਮੈਨੂੰ ਬੜਾ ਉਹ ਲੱਗਿਆ ਕਿ ਕਿਸਾਨ ਸਾਰੇ ਖੜੇ ਸੀ ਉਹਨਾਂ ਦੀ ਜ਼ਮੀਨ ਜਿਹੜੀ ਸਾਰੀ ਸੀ ਉਹ ਸਾਰੀ ਪੰਚਾਇਤੀ ਜ਼ਮੀਨ ਹੈ ਮਲਕੀ ਨਹੀਂ ਹੈਗੀ ਪਰ ਉਹ ਫਿਰ ਵੀ ਚਲੋ ਉਹਨਾਂ ਦੇ ਹੌਸਲੇ ਸੀਗੇ ਖੇੜੇ ਮੱਤੇ ਸਾਨੂੰ ਮਿਲੇ ਤੇ ਮੈਂ ਕਿਹਾ ਤੁਸੀਂ ਮਰ ਜਾਓ ਨਾ ਅਸੀਂ ਤੁਹਾਡੀ ਹੈਲਪ ਕਰ ਰਹੇ ਆ ਅੱਗੇ ਸਾਰਾ ਕੁਝ ਦੇ ਰਹੇ ਆ ਦੱਸੋ ਤੁਹਾਨੂੰ ਕੀ ਚਾਹੀਦਾ ਉਹਨਾਂ ਬੋਲੇ ਮੰਗ ਸੀ ਕਹਿੰਦੇ ਵੀ ਅਸੀਂ ਤਾਂ ਭੁੱਖੇ ਵੀ ਰਹਿ ਲਾਂਗੇ ਲੇਕਿਨ ਨਾ ਸਰ ਤੋਂ ਜਿਹੜੇ ਬੇਜਮਾਨ ਪਸ਼ੂ ਹੈ ਨਾ ਜੀ ਜਿਹਨਾਂ ਨੂੰ ਚਾਰਾ ਨਹੀਂ ਮਿਲਦਾ ਤੇ ਉਹ ਸਰ ਤੋਂ ਦੇਖਣੇ ਹੁੰਦਾ ਉਹ ਸਾਰਾ ਦਿਲ ਦੁਖਦਾ ਹੈ ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਤਿਰੇਮਨ ਕੋਈ 11 1200 ਟਨ ਜਿਹੜਾ ਚਾਰਾ ਹੈਗਾ ਬਸੰਗਰ ਦਾ ਉਹ ਅਸੀਂ ਸਪਲਾਈ ਕਰ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਨੂੰ ਤੇ 2000 ਚਾਰਾ 2000 ਟਨ ਚਾਰਾ ਜਿਹੜਾ ਸਾਡੇ ਕੋਲ ਐਸੇ ਪਿਆ ਹੋਇਆ ਜਿਹੜਾ ਰਿਜ਼ਰਵ ਕੀਤਾ ਹੋਇਆ ਕਿਉਂਕਿ ਇਹ ਪਾਣੀ ਉਤਰਨ ਵੀ ਜਾਂਦਾ ਹੈ ਨਾ ਉਸ ਏਰੀਆ ਦੇ ਇੱਥੇ ਜਿਆਦਾ ਲੋੜ ਹੈ ਬਸੰਗਰ ਨੂੰ ਨਾ ਪਾਣੀ ਉਤਰਨ ਤੋਂ ਬਾਅਦ ਇੱਕ ਡੇਢ ਦੋ ਮਹੀਨੇ ਜਿਹੜਾ ਉਹ ਚਾਰਾ ਸਾਰਾ ਦੇਣਾ ਪੈਣਾ ਸੋ ਸਾਸੀਂ ਪਹਿਲੇ ਪਲਾਨ ਕੀਤਾ ਹੋਇਆ ਕਿ ਉਹ ਚਾਰਾ ਸਾਰਾ ਦੇਾਂਗੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਸਲੇ ਪਾਣੀ ਉਤਰਨ ਤਿਆਰਿਆ ਤੇ ਹੁਣ ਬਿਮਾਰੀਆਂ ਦਾ ਡਰ ਹੈ ਮੈਡੀਸਨ ਚਾਈ ਦੀਆਂ ਸੋ ਮੈਡੀਸਨ ਦੇ ਲੰਗਰ ਸਾਡੇ ਟਸ ਵੱਲ ਲੱਗ ਜਾਣਗੇ ਡਾਕਟਰ ਸਾਡੇ ਆ ਜਾਣਗੇ ਇਹ ਵੀ ਨਿਕਲ ਜਾਣਾ ਇਸ ਤੋਂ ਅੱਗੇ ਜਿਹੜਾ ਹੁਣ ਜੋ ਸਾਨੂੰ ਖਤਰਾ ਨਜ਼ਰ ਆਉਂਦਾ ਜਿੱਦਾਂ ਜਿੰਨਾ ਦੇਖ ਰਹੇ ਆ ਕਿ ਚੋਨਾ ਦਾ ਮਰ ਗਿਆ ਚੋਨਾ ਦਾ ਪੁੱਲ ਜੋ ਹੁਣ ਮੈਨੂੰ ਇਹ ਡਰ ਹੈ ਜਿੱਥੇ ਪਾਣੀ ਖੜਿਆ ਹੋਇਆ ਹੈ ਅਗਰ 2 ਮਹੀਨੇ ਨਾ ਉਤਰਿਆ ਤੇ ਅਗੇ ਸਾਡੀ ਅਗਲੀ ਬਜਾਈ ਵੀ ਨਹੀਂ ਹੋਣੀ ਤੇ ਉਹਦੇ ਲਈ ਕਿਸਾਨ ਨੂੰ ਤਾਂ 트리플 ਮਾਰ ਪੈ ਗਈ ਉਹਨਾਂ ਨੇ ਤਾਂ ਜੜੀਆਂ ਤਾਂ ਜਿਹੜੀ ਪੰਚਾਇਤੀ ਨਹੀਂ ਸੀ ਨਾ ਆਪਣੇ ਠੇਕੇ ਦੇ ਲਈ ਸੀ ਉਹਨੇ ਪੈਸੇ ਵੀ ਦੇਤੇ ਉਹਦਾ ਫਸਲ ਵੀ ਨਹੀਂ ਆਈ ਤੇ ਅੱਗੋਂ ਵੀ ਕੋਈ ਹੋਪ ਨਹੀਂ ਆ ਉਹਨੂੰ ਤੇ 10 ਮਹੀਨੇ ਆ ਕਿ ਜਿੰਨੇ ਕਿ ਜਿਸ ਜਮੀਨਾਂ ਤਿਆਰ ਹੋਣੀਆਂ ਦੇਖੋ ਰੇਤਾ ਰੁੱਤਾ ਸਾਰਿਆਂ ਪਾਸੇ ਆ ਗਈ ਆ ਰੇਤਾ ਵੀ ਆ ਗਈ ਸਰਟੀਫਾਈ ਕਿਸੇ ਜਗ੍ਹਾ ਤੇ ਸੋ ਉਹ ਜ਼ਮੀਨ ਨੂੰ ਸਾਫ਼ ਕਰਨ ਲੱਗਿਆ ਉਹਨੂੰ ਟਾਈਮ ਲੱਗ ਜਾਣਾ ਉਜੋ ਆਫਕੋਰ ਸਰਕਾਰ ਵੀ ਬੜਾ ਹੈਲਪ ਕਰ ਰਹੀ ਹੈ ਸਰਕਾਰ ਕਰੇਗੀ ਅਸੀਂ ਅਪੀਲ ਵੀ ਕਰਦੇ ਆ ਕਿ ਅਸੀਂ ਲੋੜ ਹੈ ਸਰਕਾਰ ਦੀ ਵੀ ਸਾਰਿਆਂ ਨੂੰ ਉਹ ਵੀ ਕਰਨਗੇ ٹرسٹ ਕੋ ਨਾਲ ਸਾਡੀਆਂ ਜਿੱਦਾਂ ਸਕੀਮਾਂ ਚੱਲਦੀਆਂ ਜਿੱਦਾਂ ਪਹਿਲਾਂ 2023 ਚ ਹੜ੍ਹ ਆਏ ਸੀ ਤੇ ਅਸੀਂ ਤਕਰੀਬਨ 1400 ਦੇ ਕਰੀਬ ਅਸੀਂ ਕਰ ਜਿਹੜਾ ਰਿਪੇਅਰ ਕਰਕੇ ਦਿੱਤਾ ਕੋਈ ਨਵਾਂ ਬਣਾ ਕੇ ਦਿੱਤਾ ਤੇ ਹੁਣ ਵੀ ਇੱਥੇ ਸਾਡੀ ਅੱਗੇ ਚੱਲ ਪਿਆ ਹੁਣ ਦਵਾਈਆਂ ਦਾ ਸ਼ੁਰੂ ਹੋ ਜਾਣਾ ਕਦੋਂ ਫਿਰ ਕਿਸਾਨ ਜਿਹਨੇ ਬਿਜਾਈ ਕਰਨੀ ਹੈ ਦੇਖੋ ਉਹਨੂੰ ਬੀਜ ਵੀ ਚਾਹੀਦਾ ਉਹਨੂੰ ਡੀਜ਼ਲ ਵੀ ਚਾਹੀਦਾ ਪਾਣੀ ਕੱਢਣ ਵਾਸਤੇ ਉਹਨੂੰ ਫਿਰ ਤਰੀ ਖਾਦ ਵੀ ਚਾਹੀਦੀ ਹੈ ਇਹ ਸਾਰਾ ਕੁਝ ਜਿਹੜਾ ਸਮਾਨ ਹੈ ਉਹ ਕੋਸ਼ਿਸ਼ ਕਰਾਂਗੇ ਅਸੀਂ ਵੀ ਇਥੋਂ ਸਾਰਾ ਸਰਵੇ ਕਰਕੇ ਜਿਹੜਾ ਮੇਨ ਜਿਹੜਾ ਔਖਾ ਕੰਮ ਹੈ ਉਹ ਹੈਗਾ ਮਕਾਨਾਂ ਦਾ ਜਿਹੜੇ ਮਕਾਨ गिर ਗਏ ਜਾਂ ਛੱਤਾਂ ਗਿਰ ਗਈਆਂ ਕ੍ਰੇੜਾਂ ਪੈ ਗਈਆਂ ਸਾਰੀਆਂ ਤੇ ਉਹਦੀਆਂ ਵੀ ਲਿਸਟਾਂ ਬਣ ਗਈਆਂ ਜਿੱਦਾਂ ਅਸੀਂ ਪਹਿਲਾਂ 2023 'ਚ ਅਸੀਂ ਇਹਨਾਂ ਮਕਾਨ ਵਾਲਾ ਕੀਤਾ ਤੇ ਹੁਣ ਵੀ ਐਨ ਆਰ ਆਈ ਸਾਡੇ ਨਾਲ ਬਿਲਕੁਲ ਸਾਡੇ ਨਾਲ ਨੇ ਉਹਨਾਂ ਵੱਲੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਅਸੀਂ ਸਰਵੇ ਕਰ ਲੈਂਦੇ ਹਾਂ ਸਪੋਸ ਜਿੰਨਾ ਵੀ ਕਾਰਨ ਨਿਕਲਦਾ ਤੇ ਅਸੀਂ ਇੱਕ ਇੱਕ ਐਨ ਆਰ ਆਈ ਨੂੰ 15-15 20 ਵੀ ਕਰ ਦੇ ਦਿਆਂਗੇ ਭਾਈ ਇਹਦੀ ਮੁਰੱਬਤ ਤੁਸੀਂ ਕਰਾਣੀ ਹੈ ਅਸੀਂ ਰਲ ਮਿਲ ਕੇ ਸਾਰਾ ਕਰ ਲਾਂਗੇ ਦੇਖੋ ਪੰਜਾਬੀਆਂ ਨੇ ਕਦੀ ਹਾਰ ਨਹੀਂ ਮੰਨੀ ਹੁਣ ਵੀ ਨਹੀਂ ਹਾਰ ਮੰਨੀ ਸਾਰੇ ਖੜੇ ਮੱਥੇ ਖੜੇ ਆ ਇਹਨਾਂ ਪਤਾ ਸਭ ਨੂੰ ਕਿ ਸਾਡੀ ਫਸਲ ਸਾਡੀ ਗਈ ਸਾਡੇ ਮਕਾਨ ਕਰ ਗਏ ਆ ਲੇਕਿਨ ਚਿਹਰੇ ਤੇ ਫਿਰ ਵੀ ਬਈ ਮੁਸਕਾਟ ਹੈ ਇੱਕ ਹੋਪ ਹੈ ਸੋ ਇਹ ਜਿਹੜਾ ਨਾ ਇਹ ਜਿਹੜਾ ਸਾਨੂੰ ਹੌਸਲਾ ਮਿਲਦਾ ਸਾਡੇ ਜੋ ਸ਼ਕਤੀ ਆਂਦੀ ਆ ਜਾਂ ਸਾਸੀਂ ਇਹਨੇ ਬਲੇਰ ਆ ਨਾ ਇਹ ਸਾਨੂੰ ਬਾਬੇ ਨਾਨਕ ਨੇ ਮਤਲਬ ਸਾਨੂੰ ਗੁੜਤੀ ਇਹੋ ਜੀ ਮਿਰੀ ਹੋਈ ਬਾਬਿਆਂ ਤੋਂ ਕਿ ਅਸੀਂ ਘਬਰਾਉਂਦੇ ਨਹੀਂ ਆ ਇੰਨਾ ਅਸੀਂ ਨੁਕਸਾਨ 'ਚ ਰਹਿ ਕੇ ਵੀ ਅਸੀਂ ਫਿਰ ਦੂਸਰੇ ਦੀ ਮਦਦ ਕਰਦੇ ਆਂ ਇਸ ਵਾਰੀ ਦੇਖੋ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਸਾਰਿਆਂ ਨੇ ਰਲ ਕੇ ਚਾਹੇ ਪੁਲਿਸ ਡਿਪਾਰਟਮੈਂਟ ਹੈ ਚਾਹੇ ਡਿਸਟ੍ਰਿਕਟ ਪ੍ਰਸ਼ਾਸਨ ਹੈ ਚਾਹੇ ਬਾਬਿਆਂ ਦੀ ਖੈਰ ਚਲੋ ਬਹੁਤ ਹੀ ਲੰਗਰ ਲਗਾਤੇ ਉਹਨਾਂ ਨੇ ਸਾਰਾ ਕੁਝ ਕਰਿਆ ਜਿੱਦਾਂ ਬੰਨ ਟੁੱਟਣ ਤੇ ਆਏ ਉਹਨਾਂ ਨੇ ਬੋਰੀਆਂ ਭਰ ਕੇ ਪਾਣੀਆਂ ਦੀਆਂ ਲਾਤੀਆਂ ਸੋ ਸਾਰਾ ਕੰਮ ਅਸੀਂ ਸਾਰਿਆਂ ਨੇ ਰਲਵਲ ਕੇ ਕੀਤਾ ਇਕੱਲਾ ਸਾਡਾ ਟੈਸਟ ਨਹੀਂ ਕਰ ਰਿਹਾ ਹੋਰ ਬੜੇ ਟੈਸਟ ਕਰ ਰਹੇ ਨੇ ਤੇ ਮੇਰਾ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਜਿੰਨਾ ਓਖਾ ਟਾਈਮ ਸੀ ਨਿਕਲ ਗਿਆ ਜਿਹੜਾ ਅਗਲਾ ਦੋ ਰਾਣਾ ਉਹ ਥੋੜਾ ਜ਼ਿਆਦਾ ਮੁਸ਼ਕਲ ਹੈ ਸਾ ਸਾਨੂੰ ਉਹਦੀ ਲੜਾਈ ਲੜਨ ਲਈ ਸਾਨੂੰ ਜਿਹੜੀ ਤਿਆਰੀ ਹੁਣ ਕਰਨੀ ਚਾਹੀਦੀ ਹੈ ਔਰ ਅਸੀਂ ਤਿਆਰ ਹੈਗੇ ਆ ਕਰਨ ਲਈ ਅਸੀਂ ਪੁਰਾ ਸਾਥ ਦੇਾਂਗੇ ਤੁਹਾਿਆਂ ਦਾ ਬਿਹਾਰ ਪ੍ਰਵਾਸ ਵਾਲਾ ਕਿ ਜਾਇਓ ਕਿਸ ਤਰ੍ਹਾਂ ਦੇਖਿਆ ਕੀ ਹਾਲਾਤ ਤੁਹਾਡੇ ਸਾਹਮਣੇ ਹੈ ਜੀ ਤੁਸੀਂ ਜ਼ਿਆਦਾ ਜਾਣਦੇ ਅਸੀਂ ਤਾਂ ਅੱਜ ਵੇਖੇ ਤੁਸੀਂ ਹਮੇਸ਼ਾ ਵੇਖਦੇ ਜਦੋਂ ਤੇ ਆਪਤਾ ਆਈ ਅਸੀਂ ਵਾਹਿਗੁਰੂ ਤੋਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਵਾਹਿਗੁਰੂ ਇਸ ਸੰਕਰਤ ਤੋਂ ਕਢੀਏ ਅੱਗੇ ਅਸੀਂ ਆਪਤਾ ਨਾ ਜੀ ਇਹੀ ਗੱਲ ਹੁਣ ਕੁਝ ਨਹੀਂ ਗੱਲ ਬਾਕੀ ਬਾਬਾ ਨੇ ਲੰਗਰ ਲਗਾਇਆ ਹੈ ਉਹ ਦੇਸ਼ ਮੈਂ ਕੋਈ ਕਮੀ ਨਹੀਂ ਵੇਖਦਾ ਜਿੱਥੇ ਜਿੱਥੇ ਗਏ ਪੂਰਾ ਲੰਗਰ ਕਰ ਮਾਰਦਾ ਬਾਕੀ ਸੱਸ